ਮਨ ਰੇ ਪ੍ਰਭ ਕੀ ਸਰਨ ਵਿਚਾਰੋ। ਸਤਿਗੁਰ ਪਾਤਸ਼ਾਹ ਵਚਨ ਕਰਦੇ ਨੇ ਕਿ ਹੇ ਮੇਰੇ ਮਨ, ਪਰਮਾਤਮਾ ਦੀ ਸ਼ਰਨ ਪੈ ਕੇ ਉਸਦੇ ਨਾਮ ਦਾ ਧਿਆਨ ਕਰਿਆ ਕਰ, ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਿਆ ਕਰ, ਉਹ ਸਿਮਰਨ ਕਰਿਆ ਕਰ ਜਿਹ ਸਿਮਰਤ ਗਨਕਾ ਸੀ ਉਧਰੀ, ਤਾਂ ਕੋ ਜਸ ਵਰਤਾਰ। ਜਿਸ ਪਰਮਾਤਮਾ ਦਾ ਸਿਮਰਨ ਕਰਦਿਆਂ ਗਨਕਾ ਵਿਕਾਰਾਂ ਦੇ ਵਿੱਚੋਂ ਡੁੱਬਣੋਂ ਬਚ ਗਈ ਸੀ, ਤੂੰ ਵੀ ਹੇ ਭਾਈ ਉਸ ਦੀ ਸਿਫਤ ਸਲਾਹ ਆਪਣੇ ਹਿਰਦੇ ਵਿੱਚ ਵਸਾਈ ਰੱਖ। ਗਨਕਾ ਦਾ ਇਤਿਹਾਸ ਆਪਾਂ ਬੜੀ ਵਾਰੀ ਸਰਵਣ ਕੀਤਾ ਹੋਣਾ। ਗਨਕਾ ਨੂੰ ਲੋਕ ਪਾਪਣ ਕਹਿੰਦੇ ਸੀ, ਕਿਉਂਕਿ ਉਹਦਾ ਕਰਮ ਜਿਹੜਾ ਸੀ ਉਹ ਚੰਗਾ ਨਹੀਂ ਸੀ, ਜਿਸ ਕਰਕੇ ਉਹਦਾ ਜਿਹੜਾ ਕਰਮ ਸੀ ਉਹ ਨਰਕਾਂ ਦੇ ਵਿੱਚ ਲੈ ਕੇ ਜਾਣ ਵਾਲਾ ਸੀ। ਪਰੰਤੂ ਕਿਸੇ ਸਤਪੁਰਸ਼ ਮਹਾਂਪੁਰਖ ਦੀ ਸੰਗਤ ਹੋਈ। ਮਹਾਂਪੁਰਖ ਨੇ ਆਪਣੇ ਹੱਥੋਂ, ਜਿਸ ਤਰ੍ਹਾਂ ਭਾਈ ਗੁਰਦਾਸ ਜੀਆਂ ਦੇ ਵਾਰਾਂ ਦੇ ਵਿੱਚ ਜ਼ਿਕਰ ਆਉਂਦਾ ਹੈ, ਇੱਕ ਤੋਤਾ ਦਿੱਤਾ ਜਿਹੜਾ ਰਾਮ ਨਾਮ ਜਪਦਾ ਸੀ, ਤੇ ਸਤਿਗੁਰ ਪਾਤਸ਼ਾਹ ਜੀਆਂ ਨੇ ਇਹੀ ਬਚਨ ਸਾਨੂੰ ਸਮਝਾਉਣ ਦਾ ਯਤਨ ਕੀਤਾ ਹੈ ਕਿ ਭਾਈ ਦੇਖੋ, ਇੱਕ ਪੰਛੀ ਸੀ ਜਿਹੜਾ ਰਾਮ ਰਾਮ ਜਪਦਾ ਸੀ ਤੇ ਉਹ ਗਨਕਾ ਰੋਜ਼ ਉਸ ਮਹਾਂਪੁਰਖਾਂ ਦੀ ਦਿੱਤੀ ਹੋਈ ਸਿੱਖਿਆ ਨੂੰ ਲੈ ਕੇ ਉਸ ਤੋਤੇ ਨੂੰ ਰਾਮ ਰਾਮ ਜਪਾਉਂਦੀ ਸੀ। ਪਰ ਜਦੋਂ ਉਹਦਾ ਅੰਤ ਸਮਾਂ ਆਇਆ ਤੇ ਉਹ ਕਾਲ ਰੂਪੀ ਨਾਗ ਉਸ ਪਿੰਜਰੇ ਦੇ ਵਿੱਚ ਬੈਠਿਆ ਹੈ, ਤੇ ਜਦੋਂ ਉਹ ਆ ਕੇ ਰਾਮ ਰਾਮ ਜਪਦੀ ਹੈ ਤੇ ਤੋਤੇ ਨੂੰ ਵੀ ਕਹਿੰਦੀ ਹੈ, ਤੋ ਮਿੱਠੂ ਰਾਮ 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 ਜਪੋ। ਤੇ ਕਹਿੰਦੇ ਨੇ ਉਸ ਸਮੇਂ ਤੋਤਾ ਆਵਾਜ਼ ਨਹੀਂ ਦਿੰਦਾ, ਤੇ ਪਿੰਜਰੇ ਵਿੱਚ ਹਨੇਰਾ ਹੋਣ ਕਰਕੇ ਦਿਸਿਆ ਕੁਝ ਨਹੀਂ। ਹੱਥ ਪਾ ਕੇ ਵੇਖਦੀ ਹੈ ਮਿੱਠੂ ਕਿੱਥੇ ਹੈ। ਤੇ ਉਸ ਸਮੇਂ ਉੱਥੇ ਇੱਕ ਨਾਗ ਬੈਠਾ ਸੀ ਜਿਹਨੇ ਉਸ ਸਮੇਂ ਗਨਕਾ ਦੇ ਹੱਥ ਉੱਪਰ ਡੰਗ ਕੀਤਾ, ਤੇ ਡੰਗ ਕਰਨ ਦੀ ਦੇਰ ਸੀ, ਗਨਕਾ ਦੇ ਮੁਖ ਤੇ ਰਾਮ ਰਾਮ ਸੀ, ਤੇ ਉਸੇ ਸਮੇਂ ਉਹ ਧਰਤੀ ਤੇ ਡਿੱਗ ਗਈ ਤੇ ਉਹਦੀ ਮੌਤ ਹੋ ਗਈ।
ਤੇ ਪਾਤਸ਼ਾਹ ਕਹਿੰਦੇ ਉਹ ਰਾਮ ਰਾਮ ਜਪਦੀ ਹੋਈ, ਭਾਵੇਂ ਉਹਨਾਂ ਜੀਵਨ ਵਿਕਾਰਾਂ ਭਰਿਆ ਸੀ, ਉਹਦਾ ਮਾਰਗ ਚੰਗਾ ਨਹੀਂ ਸੀ, ਕਰਮ ਚੰਗੇ ਨਹੀਂ ਸਨ, ਪਰ ਰਸਨਾ ਤੇ ਰਾਮ ਰਾਮ ਹੋਣ ਕਰਕੇ ਉਹਦਾ ਵੀ ਉਧਾਰ ਹੋ ਗਿਆ ਹੈ। ਇਸ ਕਰਕੇ ਪਾਤਸ਼ਾਹ ਕਹਿੰਦੇ ਤੂੰ ਵੀ ਭਾਈ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਕਰਿਆ ਕਰ, ਜਿਹਦੇ ਸਿਮਰਨ ਕਰਕੇ ਗਨਕਾ ਦਾ ਉਧਾਰ ਹੋ ਗਿਆ ਹੈ। ਰਹਾਉ। ਅਟਲ ਭਇਓ ਧਰੂ ਜਾ ਕੈ ਸਿਮਰਨ, ਅਰ ਨਿਰਭੈ ਪਦ ਪਾਇਆ। ਹੇ ਭਾਈ, ਜਿਸ ਪਰਮਾਤਮਾ ਦੇ ਸਿਮਰਨ ਦੇ ਰਾਹੀਂ ਧਰੂ ਸਦਾ ਲਈ ਅਟਲ ਹੋ ਗਿਆ ਹੈ ਤੇ ਉਸ ਨਿਰਭੈਤਾ ਦਾ ਆਤਮਿਕ ਦਰਜਾ ਹਾਸਲ ਕਰ ਲਿਆ ਸੀ। ਧਰੂ ਦੀ ਹੁਣ ਸਤਿਗੁਰਾਂ ਨੇ ਉਦਾਹਰਣ ਦਿੱਤੀ ਹੈ, ਇਹ ਵੀ ਅਸੀਂ ਪ੍ਰਮਾਣ ਸਾਖੀ ਜਾਣਦੇ ਹਾਂ, ਸਾਰੇ ਸੁਣਿਆ ਹੋਇਆ ਹੈ ਕਿ ਧਰੂ ਇੱਕ ਦਿਨ ਹੱਸਦਾ ਹੋਇਆ ਆਪਣੇ ਘਰ ਆਇਆ। ਭਾਈ ਗੁਰਦਾਸ ਜੀ ਦੇ ਵਾਰਾਂ 'ਚ ਜ਼ਿਕਰ ਆਉਂਦਾ ਹੈ। ਮਤਰੇਈ ਨੇ ਥੱਪੜ ਮਾਰਿਆ ਤੇ ਪਿਤਾ ਦੀ ਗੋਦ ਵਿੱਚੋਂ ਉਠਾ ਦਿੱਤਾ। ਇਸੇ ਦੁੱਖ ਦਾ ਮਾਰਾ ਆਪਣੇ ਘਰ ਜਾਂਦਾ ਹੈ, ਮਾਤਾ ਨੂੰ ਪੁੱਛਦਾ ਹੈ ਤੇ ਮਾਤਾ ਕਹਿੰਦੀ ਹੈ, ਪੁੱਤਰ ਆਪਾਂ ਨੇ ਭਗਤੀ ਨਹੀਂ ਕੀਤੀ ਹੈ, ਬੰਦਗੀ ਨਹੀਂ ਕੀਤੀ ਹੈ, ਤਾਂ ਕਰਕੇ ਸਾਡਾ ਨਿਰਾਦਰ ਹੋ ਰਿਹਾ ਹੈ। ਤੇ ਫਿਰ ਮਾਤਾ ਦੇ ਇੰਨੇ ਵਚਨ ਸੁਣ ਕੇ ਬਚਪਨ ਦੇ ਵਿੱਚ ਹੀ ਧਰੂ ਨੇ ਜਾ ਕੇ ਫਿਰ ਬੰਦਗੀ ਕੀਤੀ ਜੰਗਲਾਂ ਵਿੱਚ, ਉਸ ਅਕਾਲ ਪੁਰਖ ਦੀ ਆਰਾਧਨਾ ਕੀਤੀ ਤੇ ਜਿਹਦੇ ਸਦਕਾ ਪਾਤਸ਼ਾਹ ਕਹਿੰਦੇ ਉਹਨੇ ਅਟਲ ਪਦਵੀ ਪਾਈ ਹੈ। ਅੱਜ ਵੀ ਧਰੂ ਅਕਾਲ ਪੁਰਖ ਵਾਹਿਗੁਰੂ ਜੀ ਦੇ ਦੁਆਰੇ ਤੇ ਖੜਾ ਹੈ। ਗੁਰਬਾਣੀ ਦੇ ਬਚਨ ਨੇ, ਪੰਜ ਵਰਖ ਕੋ ਅਨਾਥ ਤੂੰ ਬਾਰਕ ਜੇ ਸਿਮਰਤ ਅਮਰ ਅਟਾਰੇ। ਪਾਤਸ਼ਾਹ ਜੀ ਕਹਿੰਦੇ ਉਮਰ ਪੂਰੀ ਕੁੱਲ ਪੰਜ ਵਰਸ ਸੀ ਉਹਦੀ, ਪੰਜ ਸਾਲ ਦੀ ਨੇ ਬੰਦਗੀ ਕੀਤੀ। ਇਸ ਕਰਕੇ ਹਾਲੇ ਵੀ ਉਹ ਅਕਾਲ ਪੁਰਖ ਵਾਹਿਗੁਰੂ ਜੀ ਦੇ ਦੁਆਰੇ ਤੇ ਖੜਾ ਹੈ। ਇਹ ਨਿਰਭੈਤਾ ਦਾ ਆਤਮ ਦਰਜਾ ਹਾਸਲ ਕਰਕੇ ਅਟਲ ਪਦਵੀ ਧਰੂ ਨੇ ਪ੍ਰਾਪਤ ਕੀਤੀ ਹੈ। ਭਾਈ ਤੂੰ ਵੀ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਨਾਮ ਜਪਿਆ ਕਰ। ਦੁੱਖ ਹਰਤਾ ਇਹ ਵਿਧ ਕੋ ਸਾਮੀ, ਤੈਂ ਕਾਹੇ ਵਿਸਰਾ ਵਿਸਾਰਿਆ। ਪਾਤਸ਼ਾਹ ਕਹਿੰਦੇ ਤੂੰ ਵੀ ਪ੍ਰਮਾਤਮਾ ਨੂੰ ਕਿਉਂ ਭੁਲਾਇਆ ਹੋਇਆ ਹੈ? ਜਿਹੜੇ ਅਕਾਲ ਪੁਰਖ ਵਾਹਿਗੁਰੂ ਜੀ ਦਾ ਸਿਮਰਨ ਕਰਨ ਦੇ ਨਾਲ ਸਾਰੇ ਦੁੱਖਾਂ ਦਾ ਨਾਸ਼ ਹੋ ਜਾਂਦਾ ਹੈ, ਭਾਈ ਤੂੰ ਕਿਉਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਵਿਸਰਾਇਆ, ਭਾਵ ਭੁਲਾਇਆ ਹੋਇਆ ਹੈ। ਜਬ ਹੀ ਸਰਨ ਗਈ ਕਿਰਪਾ ਨਿਧ, ਗਜ ਗਰਾਹ ਤੇ ਛੂਟਾ। ਹੇ ਭਾਈ, ਜਿਸ ਵੇਲੇ ਗਜ ਨੇ ਕਿਰਪਾ ਦੇ ਸਮੁੰਦਰ ਪਰਮਾਤਮਾ ਦਾ ਆਸਰਾ ਲਿਆ, ਉਹ ਗਜ ਹਾਥੀ ਤੰਦੂਏ ਤੋਂ ਤੰਦੂਏ ਦੀ ਫਾਹੀ ਤੋਂ ਨਿਕਲ ਗਿਆ ਸੀ।
ਇਹਦੀ ਵੀ ਕਥਾ ਆਉਂਦੀ ਹੈ ਕਿ ਗੰਧਰਵ ਸਨ ਤੇ ਉਹਨਾਂ ਨੂੰ ਮਹਾਰਿਸ਼ੀਆਂ ਦਾ ਸਰਾਪ ਹੋਇਆ, ਸਨਕ ਸਨੰਦਨ ਦਾ, ਤੇ ਜਿਹਦੇ ਕਰਕੇ ਹਾਥੀ ਵੀ ਜੂਨ ਵਿੱਚ ਆਇਆ। ਤੇ ਜਦੋਂ ਹਾਥੀ ਦਾ ਜੂਨ ਦੇ ਵਿੱਚ ਆ ਕੇ ਉਹ ਤਲਾਬ ਦੇ ਵਿੱਚੋਂ ਜਲ ਛਕਣ ਵਾਸਤੇ, ਪਾਣੀ ਪੀਣ ਵਾਸਤੇ ਜਾਂਦਾ, ਕਹਿੰਦੇ ਤੰਦੂਏ ਨੇ ਉਹਨੂੰ ਫੜ ਲਿਆ ਤੇ ਤੰਦੂਏ ਦੇ ਫੜਨ ਕਰਕੇ ਫਿਰ ਉਹ ਅੰਦਰ ਨੂੰ ਖਿੱਚ ਰਿਹਾ ਹੈ ਤੇ ਉਹ ਚੰਘਿਆੜਾ ਮਾਰ ਰਿਹਾ ਹੈ ਹਾਥੀ। ਪਰ ਪਿਛਲਾ ਜੀਵਨ ਚੰਗਾ ਹੋਣ ਕਰਕੇ ਅਕਾਲ ਪੁਰਖ ਵਾਹਿਗੁਰੂ ਜੀ ਦੀ ਸੁਧ ਸੀ ਤੇ ਕਹਿੰਦੇ ਨੇ ਫਿਰ ਉਹ ਤਲਾਬ ਦੇ ਵਿੱਚੋਂ ਨੇ ਕਮਲ ਦਾ ਫੁੱਲ ਤੋੜ ਕੇ ਅਕਾਲ ਪੁਰਖ ਵਾਹਿਗੁਰੂ ਜੀ ਨੂੰ ਅਰਪਣ ਕਰਕੇ ਜਦੋਂ ਪੁਕਾਰ ਕੀਤੀ, ਉਹ ਵੀ ਭਾਈ ਫਿਰ ਤੰਦੂਏ ਦੀ ਫਾਹੀ ਤੋਂ ਅਕਾਲ ਪੁਰਖ ਵਾਹਿਗੁਰੂ ਜੀ ਨੇ ਬਚਾ ਲਿਆ ਹੈ। ਮਹਿਮਾ ਨਾਮ ਕਹਾਂ ਲਉ ਵਰਨੋ, ਰਾਮ ਕਹਿਤ ਬੰਧਨ ਤੇ ਟੂਟਾ। ਤੇ ਧੰਨ ਪਾਤਸ਼ਾਹ ਮਹਾਰਾਜ ਬਚਨ ਕਰਦੇ ਨੇ, ਮੈਂ ਕਿੱਥੋਂ ਤੱਕ ਪਰਮਾਤਮਾ ਦੇ ਨਾਮ ਦੀ ਵਡਿਆਈ ਦੱਸਾਂ। ਪਰਮਾਤਮਾ ਦਾ ਨਾਮ ਉਚਾਰ ਕੇ ਹਾਥੀ ਦੇ ਬੰਧਨ ਟੁੱਟ ਗਏ ਸਨ। ਅਜਾਮਲ ਪਾਪੀ ਜਗ ਜਾਣੇ, ਨਿਮਖ ਮਾਹੇ ਨਿਸਤਾਰਾ। ਤੇ ਸਤਿਗੁਰੂ ਜੀ ਹੁਣ ਬਚਨ ਕਰਦੇ ਨੇ, ਹੇ ਭਾਈ, ਸਾਰਾ ਜਗਤ ਜਾਣਦਾ ਹੈ ਕਿ ਅਜਾਮਲ ਵਿਕਾਰੀ ਸੀ। ਪਰਮਾਤਮਾ ਦੇ ਨਾਮ ਦਾ ਸਿਮਰਨ ਕਰਕੇ ਉਹ ਵੀ ਅੱਖ ਦੇ ਝਮਕਣ ਜਿਤਨੇ ਸਮੇਂ ਵਿੱਚ ਹੀ ਉਸਦਾ ਪਾਰ ਉਤਾਰਾ ਹੋ ਗਿਆ ਹੋ ਗਿਆ ਸੀ। ਇਹਦੀ ਵੀ ਕਥਾ ਹੁੰਦੀ ਹੈ, ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਹੈ, ਗੁਰਬਾਣੀ ਦੇ ਵਿੱਚ ਵੀ ਜ਼ਿਕਰ ਆਉਂਦਾ ਹੈ। ਤੇ ਜਿਹਨੂੰ ਗੁਰਬਾਣੀ ਦੇ ਵਿੱਚ ਵੀ ਪਾਪੀ ਕਹਿ ਕੇ ਸੰਬੋਧਨ ਕੀਤਾ ਗਿਆ, ਅਜਾਮਲ ਪਾਪੀ। ਤੇ ਪਾਤਸ਼ਾਹ ਕਹਿੰਦੇ ਏਡਾ ਵੱਡਾ ਕੁਕਰਮੀ ਪੁਰਸ਼ ਜਿਹਦੇ ਕਰਮ ਚੰਗੇ ਨਹੀਂ ਸਨ, ਤੇ ਉਹਨੇ ਵੀ ਜਦੋਂ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਚੇਤੇ ਕੀਤਾ, ਅੰਤ ਸਮੇਂ ਅਜਾਮਲ ਕੋ ਅੰਤ ਸਮੇਂ ਨਰਾਇਣ ਸੁਧ ਆਈ, ਜੋ ਗਤ ਜੋਗੀਸਰ ਬਾਸਤ ਸੋ ਗਤ ਛਿਨ ਮਹਿ ਪਾਈ। ਪਾਤਸ਼ਾਹ ਕਹਿੰਦੇ ਫਿਰ ਉਹਨੂੰ ਨਰਾਇਣ ਦੀ, ਅਕਾਲ ਪੁਰਖ ਦੀ ਅੰਤ ਸਮੇਂ ਜਦੋਂ ਸੋਝੀ ਆਈ, ਸੁਧ ਆਈ ਤੇ ਨਾਮ ਜਪਿਆ ਨਰਾਇਣ ਜੀ ਦਾ, ਅਕਾਲ ਪੁਰਖ ਜੀ ਦਾ, ਜਿਹੜੀ ਗਤੀ ਵਾਸਤੇ ਜੋਗੀ ਲੋਕ ਜੰਗਲਾਂ ਦੇ ਵਿੱਚ ਕਾਫੀ ਕਾਫੀ ਸਮਾਂ ਤਪੱਸਿਆ ਕਰਦੇ ਨੇ, ਬੰਦਗੀ ਕਰਦੇ ਨੇ, ਤੇ ਗਰੀਬ ਨਵਾਜ ਪਾਤਸ਼ਾਹ ਕਹਿੰਦੇ ਉਹ ਗਤੀ ਨੂੰ ਉਹ ਇੱਕ ਛਿਨ ਮਾਤਰ ਸਮੇਂ ਦੇ ਵਿੱਚ ਹੀ ਪ੍ਰਾਪਤ ਹੋ ਗਿਆ। ਜੀਵਨ ਵਿਕਾਰੀ ਸੀ, ਪਾਪੀ ਲੋਕ ਉਹਨੂੰ ਕਹਿੰਦੇ ਸੀ, ਗੁਰਬਾਣੀ ਦੇ ਵਿੱਚ ਵੀ ਉਹਨੂੰ ਪਾਪੀ ਕਰਕੇ ਸੰਬੋਧਨ ਕੀਤਾ ਗਿਆ, ਪਰ ਅੰਤ ਸਮੇਂ ਅਕਾਲ ਪੁਰਖ ਜੀ ਨੂੰ ਚੇਤੇ ਕਰਨ ਕਰਕੇ ਪਾਤਸ਼ਾਹ ਜੀ ਕਹਿੰਦੇ ਉਹਦਾ ਭਾਈ ਉਤਾਰਾ ਪਾਰ ਉਤਾਰਾ ਹੋ ਗਿਆ ਸੀ। ਫਿਰ ਤੂੰ ਵੀ ਉਸ ਅਕਾਲ ਪੁਰਖ ਦਾ ਨਾਮ ਜਪਿਆ ਕਰ। ਨਾਨਕ ਕਹਿਤ ਚੇਤ ਚਿੰਤਾ ਮਨ, ਤੈਂ ਵੀ ਉਤਰਹਿ ਪਾਰਾ।
ਇਸ ਕਰਕੇ ਹੁਣ ਵੱਡਿਆਂ ਦੀ ਮੋਹਰ ਲਾ ਕੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਵਚਨ ਕਰਦੇ ਨੇ ਕਿ ਹੇ ਭਾਈ, ਤੂੰ ਵੀ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲੇ ਪਰਮਾਤਮਾ ਦਾ ਨਾਮ ਸਿਮਰਿਆ ਕਰ। ਜਦੋਂ ਤੂੰ ਅਕਾਲ ਪੁਰਖ ਜੀ ਦਾ ਨਾਮ ਜਪੇਗਾ, ਸਿਮਰਨ ਕਰੇਗਾ, ਫਿਰ ਤੂੰ ਵੀ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ, ਤੇਰਾ ਵੀ ਪਾਰ ਉਤਾਰਾ ਹੋ ਗਿਆ ਹੈ। ਸੋ ਇਸ ਕਰਕੇ ਸਤਿਗੁਰੂ ਜੀਆਂ ਨੇ ਵੱਡੀ ਵੱਡੀ ਬਖਸ਼ਿਸ਼ ਕਰਕੇ ਸਾਡੇ ਤੇ ਅੱਜ ਬੜੇ ਵੱਡਿਆਂ ਦੇ ਨਾਮ ਜਿਹੜੇ ਨੇ ਉਹਨਾਂ ਦੇ ਰਾਹੀਂ ਉਦਾਹਰਨਾਂ ਦੇ ਕੇ ਸਮਝਾਉਣ ਦਾ ਯਤਨ ਕੀਤਾ। ਦੇਖੋ ਭਾਈ, ਨਾਮ ਦੇ ਵਿੱਚ ਕਿੱਡੀ ਵੱਡੀ ਪਾਵਰ ਹੈ। ਨਾਮ ਕਰਕੇ ਗਨਕਾ ਦਾ ਉਧਾਰ ਹੋਇਆ, ਨਾਮ ਕਰਕੇ ਧਰੂ ਨੇ ਅਟਲ ਪਦਵੀ ਪਾਈ, ਨਾਮ ਕਰਕੇ ਗਜ ਹਾਥੀ ਦਾ ਉਧਾਰ ਹੋਇਆ ਤੇ ਨਾਮ ਜਪਣ ਕਰਕੇ ਹੀ ਅਜਾਮਲ ਦਾ ਉਧਾਰ ਹੋਇਆ। ਇਸ ਕਰਕੇ ਤੂੰ ਵੀ ਨਾਨਕ ਕਹਿਤ ਚੇਤ ਚਿੰਤਾ ਮਨ। ਤੇ ਧੰਨ ਗੁਰੂ ਪਾਤਸ਼ਾਹ ਮਹਾਰਾਜ ਵਚਨ ਕਰਦੇ ਨੇ, ਨਾਨਕ ਆਖਦਾ ਹੈ ਭਾਈ, ਤੂੰ ਵੀ ਜਿਹੜਾ ਸਾਰੀਆਂ ਚਿਤਵਨੀਆਂ ਪੂਰੀਆਂ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਹੈ, ਸਾਰੀਆਂ ਇੱਛਾਵਾਂ ਪੂਰੀਆਂ ਕਰਨ ਵਾਲਾ ਅਕਾਲ ਪੁਰਖ ਵਾਹਿਗੁਰੂ ਜੀ ਨੇ, ਤੂੰ ਵੀ ਉਸ ਪਰਮਾਤਮਾ ਦਾ ਨਾਮ ਜਪਿਆ ਕਰ, ਸਿਮਰਨ ਕਰਿਆ ਕਰ ਤੇ ਉਸ ਦੇ ਸਿਮਰਨ ਸਦਕਾ ਤੇਰਾ ਵੀ ਇਹ ਸੰਸਾਰ ਸਮੁੰਦਰ ਤੋਂ ਪਾਰ ਉਤਾਰਾ ਹੋ ਜਾਏਗਾ, ਤੂੰ ਵੀ ਇਹ ਸੰਸਾਰ ਸਮੁੰਦਰ ਤੋਂ ਪਾਰ ਲੰਘ ਜਾਏਗਾ। ਇਸ ਕਰਕੇ ਗੁਰੂ ਵਾਲੇ ਬਣੀਏ, ਗੁਰੂ ਚਰਨਾਂ ਨਾਲ ਜੁੜੀਏ, ਸਤਿਗੁਰਾਂ ਦੇ ਪਵਿੱਤਰ ਉਪਦੇਸ਼ ਨੂੰ ਆਪਣੇ ਹਿਰਦੇ 'ਚ ਵਸਾਈਏ, ਤਾਂ ਜੋ ਸਾਡਾ ਜਿਹੜਾ ਆ ਮਨੁੱਖਾ ਜਨਮ ਸਾਨੂੰ ਮਿਲਿਆ ਹੈ ਭਾਈ, ਇਹ ਸਫਲਾ ਹੋ ਸਕੇ, ਸਾਡਾ ਵੀ ਇਹ ਸੰਸਾਰ ਸਮੁੰਦਰ ਤੋਂ ਪਾਰਾ ਹੋ ਜਾਏ, ਪਾਰ ਉਤਾਰਾ ਹੋ ਜਾਏ। ਹੋਵੇਗਾ ਕਿਵੇਂ? ਜਦੋਂ ਗੁਰੂ ਵਾਲੇ ਬਣਾਂਗੇ, ਗੁਰੂ ਜੀ ਦੀ ਸਿੱਖਿਆ ਨੂੰ ਗ੍ਰਹਿਣ ਕਰਾਂਗੇ, ਨਾਮ ਜਪਾਂਗੇ, ਸਿਮਰਨ ਕਰਦੇ ਹੋਏ ਸੇਵਾ ਕਰਾਂਗੇ ਤੇ ਫੇਰ ਹੀ ਸਾਡਾ ਜਿਹੜਾ ਹੈ ਇਹ ਮਨੁੱਖਾ ਜਨਮ ਸਫਲਾ ਹੋਏਗਾ। ਇਸ ਕਰਕੇ ਗੁਰੂ ਵਾਲੇ ਬਣੋ, ਗੁਰੂ ਚਰਨਾਂ ਨਾਲ ਜੁੜੋ ਭਾਈ। ਗੁਰੂ ਸਾਹਿਬ ਜੀ ਤੋਂ ਨਾਮ ਦੀਆਂ ਦਾਤਾਂ ਲੈ ਕੇ ਨਾਮ ਜਪ ਕੇ ਆਪਣੇ ਇਸ ਮਨੁੱਖਾ ਜਨਮ ਨੂੰ ਸਫਲਾ ਕਰੀਏ। ਇਹੀ ਮਨੁੱਖਾ ਜਨਮ ਦਾ ਸਭ ਤੋਂ ਵੱਡਾ ਲਾਭ ਹੈ। ਸੋ ਆਓ, ਹੋਈਆਂ ਤਮਾਮ ਭੁੱਲਾਂ ਦੀ ਖਿਮਾ ਸਤਿਗੁਰੂ ਜੀ ਬਖਸ਼ਣ ਯੋਗ ਨੇ, ਪਿਆਰੀ ਸਾਧ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਕੋਈ ਵਿਚਾਰ ਜੋ ਮਨ ਨੂੰ ਪਾ ਜਾਏ, ਸਤਿਗੁਰਾਂ ਦੀ ਸਿੱਖਿਆ ਜਾਣ ਕੇ ਗ੍ਰਹਿਣ ਕਰਿਓ, ਗਲਤੀਆਂ ਦਾਸ ਦੀਆਂ ਜਾਣ ਕੇ ਮਾਫ ਕਰਨਾ ਜੀ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।